ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਖਾਲਸਾ ਜੀ ਮਹਾਰਾਜ ਦੀ ਸ਼ਰਨ ਜਾਣਾ ਚਾਹੀਦਾ ਹੈ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨੇ ਚਾਹੀਦੇ ਹਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਨੀ ਚਾਹੀਦੀ ਹੈ, ਸਤਿਗੁਰੂ ਜੀਆਂ ਦੇ ਚਰਨ ਸੇਵਣੇ ਚਾਹੀਦੇ ਹਨ, ਭਾਵ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਣਾ ਚਾਹੀਦਾ ਹੈ। ਇਹ ਜੋ ਰੱਬ ਜੀ ਨੇ ਸਾਨੂੰ ਦੇਹੀ ਦਿੱਤੀ ਹੈ, ਸਰੀਰ ਦਿੱਤਾ ਹੈ ਖਾਲਸਾ ਜੀ, ਇਹਦਾ ਕੋਈ ਭਰੋਸਾ ਨਹੀਂ ਹੈ ਕਿ ਇਸ ਵੇਲੇ ਇਹਦੇ ਸਵਾਸੇ ਜਿਹੜੇ ਹਨ ਮੁੱਕ ਜਾਣੇ। ਕੋਈ ਭਰੋਸਾ ਨਹੀਂ ਹੈ, ਕੋਈ ਸਾਡੇ ਕੋਲ ਲਿਖਤ ਨਹੀਂ ਹੈ, ਕੋਈ ਖਾਲਸਾ ਜੀ ਸਾਨੂੰ ਦੱਸਿਆ ਨਹੀਂ ਗਿਆ ਵੀ ਇੰਨੀ ਉਮਰ ਤੇਰੀ ਹੋਵੇਗੀ, ਉਦੋਂ ਤੇਰੇ ਪ੍ਰਾਣ ਨਿਕਲਣੇ ਨੇ। ਕੋਈ ਸਾਨੂੰ ਗਿਆਤ ਹੀ ਨਹੀਂ ਹੈ ਕਿ ਪਤਾ ਨਹੀਂ ਇਹ ਸਵਾਸਾ ਜਿਹੜਾ ਅਸੀਂ ਲੈ ਰਹੇ ਹਾਂ, ਜੋ ਅੰਦਰ ਨੂੰ ਹਵਾ ਗਈ ਹੈ, ਇਹ ਬਾਹਰ ਨੂੰ ਆਵੇਗੀ ਵੀ ਕਿ ਨਹੀਂ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ, ਕਿਉਂਕਿ ਜਦੋਂ ਸਤਿਗੁਰਾਂ ਦੀ ਸ਼ਰਨ ਰਵਾਂਗੇ, ਜੇ ਸਾਡਾ ਸਵਾਸਾ ਮੁੱਕ ਵੀ ਜਾਵੇਗਾ, ਅਸੀਂ ਮੁੱਕ ਵੀ ਜਾਵਾਂਗੇ ਤੇ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਹੋਵਾਂਗੇ। ਤੇ ਆਪਾਂ ਕੀ ਕਰਦੇ ਹਾਂ? ਆਪਾਂ ਖਾਲਸਾ ਜੀ ਹੁਜਤਾਂ ਕਰਦੇ ਰਹਿੰਦੇ ਹਾਂ, ਬੇਫਿਕਰ ਹੋਏ ਹੋਏ ਹਾਂ। ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ ਕਿ ਸਾਡੇ ਸਿਰ ਤੇ ਮੌਤ ਜਿਹੜੀ ਕੂਕ ਰਹੀ ਹੈ, ਕਿਹੜੇ ਵੇਲੇ ਉਹਨੇ ਸਾਨੂੰ ਚੰਬੜ ਜਾਣਾ ਤੇ ਕਿਹੜੇ ਵੇਲੇ ਖਾਲਸਾ ਜੀ ਇਹ ਖਾਤਮਾ ਹੋ ਜਾਣਾ, ਇਸ ਧਰਤੀ ਤੋਂ ਕੂਚ ਕਰ ਜਾਣਾ। ਸੋ ਇਸ ਕਰਕੇ ਇਹ ਥੋੜ੍ਹਾ ਜਿਹਾ ਭੈ ਮਨ ਵਿੱਚ ਜ਼ਰੂਰ ਰੱਖਣਾ ਚਾਹੀਦਾ। ਜਿਉਂ-ਜਿਉਂ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ, ਜਿਉਂ-ਜਿਉਂ ਸਤਿਗੁਰਾਂ ਦੀ ਸ਼ਰਨ ਜਾਂਦੇ ਹਾਂ, ਤਿਉਂ-ਤਿਉਂ ਖਾਲਸਾ ਜੀ ਇਹ ਮਹਾਰਾਜ ਸਾਨੂੰ ਸੋਝੀ ਬਖਸ਼ਦੇ ਜਾਂਦੇ ਆ। ਜਿਨ੍ਹਾਂ ਨੂੰ ਇਹ ਸੋਝੀ ਆ ਜਾਂਦੀ ਆ, ਉਹ ਫਿਰ ਗੁਰਮੁਖ ਪਿਆਰੇ ਮਹਾਰਾਜ ਦੀ ਬਾਣੀ ਨਾਲ ਵੀ ਜੁੜਦੇ ਆ। ਖਾਲਸਾ ਜੀ ਉਹਨਾਂ ਨੂੰ ਇਹ ਗਿਆਤ ਵੀ ਹੋ ਜਾਂਦਾ ਤੇ ਉਹ ਸੱਚੇ ਮਾਰਗ ਤੇ ਤੁਰ ਪੈਂਦੇ ਹਨ। ਉਹਨਾਂ ਦੀ ਫਿਰ ਕਲਿਆਣ ਵੀ ਹੋ ਜਾਂਦੀ ਹੈ, ਉਹਨਾਂ ਨੂੰ ਸਤਿਗੁਰੂ ਪਾਰ ਵੀ ਕਰ ਦਿੰਦਾ ਹੈ ਭਵ ਸਾਗਰ ਤੋਂ। ਉਹਨਾਂ ਨੂੰ ਖਾਲਸਾ ਜੀ ਮਹਾਰਾਜ ਦੀ ਗੋਦ ਵੀ ਪ੍ਰਾਪਤ ਹੋ ਜਾਂਦੀ ਹੈ। ਫਿਰ ਉਹਨਾਂ ਨੂੰ ਵਾਰ-ਵਾਰ ਜੰਮਣਾ ਨਹੀਂ ਪੈਂਦਾ। ਕਿਉਂ? ਕਿਉਂਕਿ ਉਹਨਾਂ ਨੇ ਸਤਿਗੁਰਾਂ ਦੀ ਸ਼ਰਨ ਤੱਕੀ ਹੁੰਦੀ ਹੈ, ਸਤਿਗੁਰੂ ਮਹਾਰਾਜ ਤੇ ਭਰੋਸਾ ਰੱਖਿਆ ਹੁੰਦਾ ਹੈ, ਮਹਾਰਾਜ ਨੂੰ ਆਪਣਾ ਸਭ ਕੁਝ ਜਾਣਿਆ ਹੁੰਦਾ ਹੈ, ਫਿਰ ਸਤਿਗੁਰੂ ਉਹਨਾਂ ਦੀ ਰੱਖਿਆ ਕਰਦਾ ਹੈ। ਜਿਉਂਦੇ ਜੀ ਜਿਸ ਮਨੁੱਖ ਨੇ ਸਤਿਗੁਰਾਂ ਨਾਲ ਸਾਂਝ ਨਾ ਬਣਾਈ, ਗੁਰੂ ਨਾਲ ਸਾਂਝ ਨਾ ਬਣੀ, ਫਿਰ ਖਾਲਸਾ ਜੀ ਉਹ ਭਟਕਣਾ ਵਿੱਚ ਪਿਆ ਰਹਿੰਦਾ ਹੈ। 84 ਲੱਖ ਜੂਨ ਹੈ, 84 ਲੱਖ ਜੂਨ ਦਾ ਗੇੜਾ ਉਹਨੂੰ ਮਿਲ ਜਾਂਦਾ ਹੈ। ਉਹਦੇ ਵਿੱਚ ਖਾਲਸਾ ਜੀ ਝਾਤ ਮਾਰ ਕੇ ਵੇਖੋ, ਜੇ ਤੁਸੀਂ ਦੇਖੋ ਨਜ਼ਰੀ ਮਾਰੋ ਤੇ ਹਿਮਾਲਿਆ ਪਰਬਤ ਕਦੋਂ ਦਾ ਖੜਾ ਹੈ ਖਾਲਸਾ ਜੀ, ਕੋਈ ਅਨੁਮਾਨ ਨਹੀਂ ਲਾ ਸਕਦਾ।
ਕੋਈ ਅਨੁਮਾਨ ਨਹੀਂ ਲਾਇਆ ਜਾ ਸਕਦਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਤੱਕੋ ਆਸੇ-ਪਾਸੇ ਕਈ ਇਹੋ ਜਿਹੇ ਰੁੱਖ ਹਨ ਜਿਹੜੇ ਖਾਲਸਾ ਜੀ ਤੁਹਾਡੇ ਦਾਦੇ ਦੇ ਸਮੇਂ ਤੋਂ ਵੀ ਪਹਿਲਾਂ ਦੇ ਨੇ, ਪੜਦਾਦੇ ਦੇ ਸਮੇਂ ਤੋਂ ਵੀ ਪਹਿਲਾਂ ਦੇ ਨੇ, ਉਹ ਜੂਨਾਂ ਨੇ। ਇੰਨਾ ਇੰਨਾ ਲੰਮਾ ਸਮਾਂ ਇਹਨਾਂ ਜੂਨਾਂ ਦੀ ਉਮਰ ਹੈ, ਫਿਰ ਸਾਰੀਆਂ ਭੋਗ ਕੇ ਫਿਰ ਜਾ ਕੇ ਖਾਲਸਾ ਜੀ ਖਲਾਸੀ ਹੁੰਦੀ ਹੈ। ਫਿਰ ਜਾ ਕੇ ਕੋਈ ਸਾਧੂ, ਕੋਈ ਖਾਲਸਾ ਜੀ ਕਿਸੇ ਦੀ ਨਜ਼ਰ ਸਾਡੇ ਉੱਤੇ ਪੈਂਦੀ ਹੈ, ਫਿਰ ਜਾ ਕੇ ਇਹ ਮਨੁੱਖਾ ਦੇਹੀ ਸਾਨੂੰ ਪ੍ਰਾਪਤ ਹੁੰਦੀ ਹੈ। ਇਹ ਐਵੇਂ ਨਹੀਂ ਮਿਲ ਗਈ ਜਿਹਨੂੰ ਆਪਾਂ ਐਵੇਂ ਖਾਲਸਾ ਜੀ ਫੈਸ਼ਨ ਵਿੱਚ ਲੱਗ ਕੇ ਵੰਨ ਸਵੰਨੀਆਂ ਹਰਕਤਾਂ ਕਰਕੇ ਇਸੇ ਪਾਸੇ ਹੀ ਲਾਇਆ ਹੋਇਆ ਰੱਬ ਜੀ ਤੋਂ ਵਿਛੋੜ ਕੇ। ਜਿਸ ਮਨੁੱਖ ਦੀ ਪਰਮੇਸ਼ਰ ਨਾਲ ਨਾ ਬਣੀ, ਉਹਦੀ ਖਾਲਸਾ ਜੀ ਕਿਸੇ ਪ੍ਰਕਾਰ ਵੀ ਉਹਦੀ ਮੁਕਤੀ ਉਹਦੇ ਹਿੱਸੇ ਨਹੀਂ ਆ ਸਕਦੀ, ਉਹਨੂੰ ਭਟਕਣਾ ਹੀ ਨਸੀਬ ਹੋਣੀ ਹੈ। ਆਪਾਂ ਕੀ ਕਰਦੇ ਹਾਂ, ਸੰਸਾਰ ਵਿੱਚ ਭਾਵੇਂ ਲੱਖਾਂ ਯਾਰ ਹੋਣ, ਸੰਸਾਰ ਵਿੱਚ ਭਾਵੇਂ ਲੱਖਾਂ ਸਹਾਰੇ ਹੋਣ, ਪਰ ਖਾਲਸਾ ਜੀ ਉਹ ਸਹਾਰੇ ਕੰਮ ਨਹੀਂ ਜੇ ਆਉਂਦੇ। ਕੋਈ ਸਹਾਰਾ ਮੰਨ ਲਓ ਵੀ ਮੇਰੇ ਕੋਲੋਂ ਪੈਸੇ ਮੁੱਕ ਗਏ, ਮੈਂ ਆਪਣੇ ਯਾਰ ਬੇਲੀ ਨੂੰ ਕਹਾਂਗਾ ਵੀ ਮੈਨੂੰ ਉਧਾਰੇ ਦੇ ਦੇ, ਖਾਲਸਾ ਜੀ ਉਹ ਦੇ ਵੀ ਸਕਦਾ। ਕੋਈ ਵਸਤੂ ਜਿਹਦੀ ਮੈਨੂੰ ਲੋੜ ਹੈ, ਜੇ ਮੈਨੂੰ ਕੋਈ ਲੋੜ ਪੈ ਜਾਵੇ ਉਹ ਮੈਨੂੰ ਦੇ ਵੀ ਸਕਦਾ। ਮੰਨ ਲਓ ਕੋਈ ਘਰ ਵਿੱਚ ਕਿਸੇ ਚੀਜ਼ ਦੀ, ਆਟੇ ਦਾਲ ਦੀ ਲੋੜ ਪੈ ਗਈ, ਉਹ ਸਾਨੂੰ ਦੇ ਸਕਦੇ। ਪਰ ਖਾਲਸਾ ਜੀ ਕੋਈ ਵੀ ਸਹਾਰਾ ਇੱਕ ਉਧਾਰਾ ਸਵਾਸਾ ਨਹੀਂ ਦੇ ਸਕਦਾ। ਦੁਨੀਆ ਉੱਤੇ ਭਾਵੇਂ ਲੱਖ ਸਹਾਰੇ ਤੁਸੀਂ ਲੱਭ ਲਓ, ਜਦੋਂ ਅੰਤਲਾ ਸਮਾਂ ਆਉਂਦਾ, ਜੇ ਤੁਸੀਂ ਕਿਸੇ ਨੂੰ ਆਖੋ ਵੀ ਭਾਈ ਤੁਸੀਂ ਮੈਨੂੰ ਆਪਣੇ ਸਵਾਸੇ ਹੀ ਥੋੜ੍ਹੇ ਜਿਹੇ ਦੇ ਦਿਓ, ਇਹ ਨਹੀਂ ਹੋ ਸਕਦਾ ਖਾਲਸਾ ਜੀ। ਕੋਈ ਕਿਸੇ ਨੂੰ ਸਵਾਸੇ ਨਹੀਂ ਦੇ ਸਕਦਾ, ਦਿਲਾਸਾ ਦੇ ਸਕਦਾ ਹੈ, ਸਵਾਸ ਨਹੀਂ ਦੇ ਸਕਦਾ। ਸੋ ਇਸ ਕਰਕੇ ਸਤਿਗੁਰਾਂ ਦੀ ਸ਼ਰਨ ਪੈਣਾ ਚਾਹੀਦਾ, ਕਿਉਂਕਿ ਸਵਾਸ ਇੱਕੋ ਹੀ ਜੋ ਹੈ ਸੰਸਾਰ ਤੇ ਸ਼ਕਤੀ ਉਹ ਦੇ ਸਕਦੀ ਹੈ, ਉਹ ਹਨ ਵਾਹਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਜੀ ਨੇ ਆਪਣੀ ਪੁੱਤਰੀ ਬੀਬੀ ਭਾਨੀ ਜੀ ਨੂੰ ਜਦੋਂ ਕੋਲ ਬੁਲਾਇਆ ਤੇ ਆਖਿਆ ਕਿ ਧੀਏ, ਜੋ ਤੇਰਾ ਪਤੀ ਹੈ ਭਾਈ ਜੇਠਾ ਜੀ, ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੀ ਹੁਣ ਉਮਰ ਜਿਹੜੀ ਹੈ ਉਹ ਸਮਾਪਤ ਹੈ। ਤੇ ਖਾਲਸਾ ਜੀ ਮਾਤਾ ਜੀ ਨੇ ਹੱਥ ਜੋੜ ਕੇ ਆਖਿਆ ਸੀ, ਪਿਤਾ ਜੀ ਤੁਸੀਂ ਕੁਝ ਵੀ ਕਰ ਸਕਦੇ ਹੋ। ਉਸ ਵੇਲੇ ਖਾਲਸਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੀ ਉਮਰ ਵਿੱਚੋਂ ਉਮਰ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਦਿੱਤੀ ਸੀ। ਸੋ ਐਵੇਂ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਦੇ ਸਕਦੇ ਆ, ਹੋਰ ਨਹੀਂ ਕੋਈ ਦੇ ਸਕਦਾ। ਤੇ ਕਈ ਖਾਲਸਾ ਜੀ ਮੇਰੇ ਵਰਗੇ ਇੱਥੇ ਚਤੁਰਾਈਆਂ ਸਾੜਦੇ ਆ, ਵੱਡੇ ਚੌਧਰ ਦੇ ਭੁੱਖੇ ਜਿਹੜੇ ਖਾਲਸਾ ਜੀ ਕਈ ਪ੍ਰਕਾਰ ਦੀਆਂ ਗੱਲਾਂ ਕਰਦੇ ਆ, ਗੁਰੂ ਘਰਾਂ ਦੇ ਵਿੱਚ ਚੌਧਰ ਚਲਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਚਤੁਰਾਈ ਨਾ ਚਤੁਰਭੁਜ ਪਾਈਐ। ਇਹ ਤੁਹਾਡੀ ਚਤੁਰਾਈ ਦੇ ਨਾਲ ਉਹ ਪਰਮੇਸ਼ਰ ਵਸ ਨਹੀਂ ਆਉਣਾ, ਕਿਉਂਕਿ ਉਹ ਬਹੁਤ ਚਤੁਰ ਹੈ, ਸਾਰਿਆਂ ਤੋਂ ਸਿਆਣਾ ਹੈ। ਖਾਲਸਾ ਜੀ ਸਿਆਣਪਾਂ ਦਾ ਭੰਡਾਰ ਹੈ, ਉਹਦੇ ਅੱਗੇ ਕਿਸੇ ਦੀ ਸਿਆਣਪ ਨਹੀਂ ਚੱਲਦੀ। ਉਹਦੇ ਅੱਗੇ ਤੇ ਖਾਲਸਾ ਜੀ ਮਹਾਰਾਜ ਕਹਿੰਦੇ, ਰੇ ਜਨ ਮਨ ਮਾਧੋ ਸਿਉ ਲਾਈਐ। ਭਾਈ ਆਪਣਾ ਜਿਹੜਾ ਚਿੱਤ ਹੈ ਉਹ ਮਾਇਆ ਦੇ ਪਤੀ ਭਾਵ ਪਰਮੇਸ਼ਰ ਦੇ ਨਾਲ ਲਾਈਏ, ਫੇਰ ਹੀ ਖਾਲਸਾ ਜੀ ਸਾਡੀ ਜਿਹੜੀ ਗਤੀ ਹੈ, ਗਤ ਹੈ। ਸੋ ਮਹਾਰਾਜ ਜੋ ਸਾਨੂੰ ਸਮਝਾਉਂਦੇ ਆ, ਉਹ ਖਾਲਸਾ ਜੀ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਭਾਈ ਹੋਰਾਂ ਹੋਰਾਂ ਥਾਵਾਂ ਤੇ ਹੋਰ ਹੋਰ ਟਿਕਾਣੇ, ਹੋਰ ਹੋਰ ਆਸਰੇ ਨਹੀਂ ਭਾਲਣੇ ਚਾਹੀਦੇ, ਆਸਰਾ ਇੱਕੋ ਵਾਹਿਗੁਰੂ ਜੀ ਨੂੰ ਰੱਖਣਾ ਚਾਹੀਦਾ ਹੈ। ਮਹਾਰਾਜ ਬਚਨ ਵੀ ਕਰਦੇ ਆ ਕਿ ਭਾਈ ਉਹਨਾਂ ਦਾ ਕੋਈ ਜਿਹੜਾ ਜਪ ਕਰਨਾ ਹੈ, ਤਪ ਕਰਨਾ ਹੈ, ਵਰਤ ਰੱਖਣੇ ਹਨ, ਪੂਜਾ ਕਰਨੀ ਹੈ, ਉਹ ਸਾਰੀ ਦੀ ਸਾਰੀ ਵਿਅਰਥ ਹੈ। ਜਿਹੜੇ ਖਾਲਸਾ ਜੀ ਲੋਕ ਦੂਜਾ ਭਾਵ ਰੱਖਦੇ ਹਨ ਕਿ ਵੀਰਵਾਰ ਆ ਗਿਆ ਤੇ ਪੀਰ ਕੋਲੇ ਚਲੇ ਗਏ, ਮੰਗਲਵਾਰ ਆ ਗਿਆ ਤੇ ਮਾਤਾ ਕੋਲੇ ਚਲੇ ਗਏ, ਸੋ ਜਿਹੜੇ ਸ਼ਨੀਵਾਰ ਆ ਗਿਆ ਤੇ ਸ਼ਨੀ ਦੇਵ ਕੋਲੇ ਚਲੇ ਗਏ, ਐਤਵਾਰ ਆ ਗਿਆ ਤੇ ਸ਼ਹੀਦਾਂ ਦਾ ਦਿਨ ਮੰਨ ਲਿਆ। ਇਹ ਜਿਹੜੇ ਲੋਕ ਇੱਦਾਂ ਕਰਦੇ ਹਨ, ਉਹਨਾਂ ਨੂੰ ਮਹਾਰਾਜ ਕਹਿੰਦੇ ਭਾਈ ਉਹਨਾਂ ਨੂੰ ਇਹ ਉਹਨਾਂ ਦਾ ਕੀਤਾ ਜਪ ਤਪ ਜਿਹੜਾ ਹੈ ਉਹ ਪ੍ਰਵਾਨ ਹੀ ਨਹੀਂ ਹੁੰਦਾ। ਸ਼ਰਧਾ ਇੱਕੋ ਅਕਾਲ ਪੁਰਖ ਤੇ ਰੱਖਣੀ ਹੈ, ਮਹਾਰਾਜ ਦੇ ਇਹ ਸੇਵਕ ਹਨ। ਸੋ ਖਾਲਸਾ ਜੀ ਕਈ ਲੋਕ ਐਸੇ ਹਨ ਜਿਹੜੇ ਐਤਵਾਰ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਆ, ਫਿਰ ਖਾਲਸਾ ਜੀ ਮੰਦਰਾਂ 'ਚ ਜਾਂਦੇ ਆ, ਫਿਰ ਪੀਰਾਂ ਦੀਆਂ ਦਰਗਾਹਾਂ 'ਤੇ ਜਾਂਦੇ ਆ, ਫਿਰ ਸਿਆਣਿਆਂ ਕੋਲ ਜਾਂਦੇ ਆ, ਫਿਰ ਪੰਡਤਾਂ ਕੋਲ ਆਪਣੀਆਂ ਪੱਤਰੀਆਂ ਖੁਲ੍ਹਾਉਂਦੇ ਫਿਰਦੇ ਆ। ਮਹਾਰਾਜ ਉਹਨਾਂ ਪ੍ਰਥਾਏ ਬਚਨ ਕਰਦੇ, ਕਹਿੰਦੇ ਕਿਆ ਜਪ, ਕਿਆ ਤਪ, ਕਿਆ ਬ੍ਰਤ ਪੂਜਾ। ਉਹਨਾਂ ਦਾ ਕਾਹਦਾ ਜਪ ਹੈ, ਕਾਹਦਾ ਤਪ ਹੈ, ਕਾਹਦਾ ਵਰਤ ਰੱਖਿਆ ਹੈ ਤੇ ਕਾਹਦੀ ਪੂਜਾ ਕੀਤੀ ਹੈ। ਜਾ ਕੇ ਹਿਰਦੈ ਭਾਉ ਹੈ ਦੂਜਾ, ਜਿਹਦੇ ਹਿਰਦੇ ਵਿੱਚ ਹੋਰ ਹੋਰ ਥਾਂ ਦੀ ਝਾਕ ਹੈ। ਜੇ ਕਿਸੇ ਨੇ ਆਖਿਆ ਉੱਥੇ ਬੜਾ ਸਿਆਣਾ, ਉੱਥੇ ਚਲੇ ਗਏ। ਜੇ ਆਖਿਆ ਵੀ ਉਹਦੇ ਕੋਲ ਚੱਲੀਏ, ਉੱਥੇ ਚਲੇ ਗਏ। ਮਹਾਰਾਜ ਉਹਨਾਂ ਪ੍ਰਥਾਏ ਬਚਨ ਕਰਦੇ ਆ। ਸੋ ਖਾਲਸਾ ਜੀ ਭਗਤੀ ਤੋਂ ਬਿਨਾਂ ਪਰਮੇਸ਼ਰ ਜਿਹੜਾ ਹੈ ਉਹ ਆਪਾਂ ਨੂੰ ਪ੍ਰਾਪਤ ਨਹੀਂ ਹੋਣਾ। ਤੇ ਮਹਾਰਾਜ ਇਹੀ ਗੱਲ ਕਹਿੰਦੇ ਆ ਕਿ ਭਾਈ ਕਹੋ ਕਬੀਰ ਭਗਤ ਕਰ ਪਾਇਆ। ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਹਨ ਮੈਂ ਧੰਨੇ ਵਾਂਗੂ ਭਗਤੀ ਕੀਤੀ ਹੈ। ਧੰਨੇ ਨੇ ਕਿਵੇਂ ਭਗਤੀ ਕੀਤੀ ਹੈ? ਭੋਲੇ ਭਾਏ ਮਿਲੇ ਰਘੁਰਾਇਆ। ਭੋਲਾ ਭਾਵ ਰੱਖਿਆ ਖਾਲਸਾ ਜੀ, ਪਰਮੇਸ਼ਰ ਦੀ ਬੰਦਗੀ ਕੀਤੀ ਤੇ ਭੋਲਾ ਸੁਭਾਅ ਰੱਖਿਆ। ਅਸੀਂ ਚਾਤਰ ਬਣ ਜਾਂਦੇ ਹਾਂ। ਜੇ ਰੱਬ ਦਾ ਇੱਕ ਪਾਠ ਵੀ ਕੀਤਾ, ਜਪਜੀ ਸਾਹਿਬ ਕੀਤਾ, ਚਤਰਾਈ ਸਾੜਨ ਲੱਗ ਪੈਣਾ, ਦੂਜਿਆਂ ਨੂੰ ਗਿਆਨ ਦੇਣ ਲੱਗ ਪੈਣਾ ਵੀ ਤੂੰ ਵੀ ਕਰਿਆ ਕਰ, ਮੈਂ ਤੇ ਕਰਦੀ ਹਾਂ, ਮੈਂ ਤੇ ਕਰਦਾ ਹਾਂ, ਮੈਂ ਤੇ ਇੰਝ ਕਰਦਾ, ਤੂੰ ਵੀ ਐਂ ਕਰ। ਆਪ ਇੱਕ ਦਿਨ ਹੀ ਕੀਤਾ ਹੁੰਦਾ ਹੈ ਤੇ ਦੂਜਿਆਂ ਨੂੰ ਗਿਆਨ ਦੇਣ ਲੱਗ ਪੈਣਾ। ਮਹਾਰਾਜ ਕਹਿੰਦੇ ਇਹ ਚਤੁਰਾਈ ਹੈ ਤੇ ਚਤੁਰਾਈ ਨਾਲ ਪਰਮੇਸ਼ਰ ਨਹੀਂ ਜੇ ਮਿਲਦਾ। ਭੋਲੇ ਭਾਵ ਮਹਾਰਾਜ ਕਹਿੰਦੇ ਆਪ ਵੀ ਜਪੋ ਤੇ ਹੋਰਾਂ ਨੂੰ ਫਿਰ ਸਲਾਹ ਦਿਓ ਵੀ ਭਾਈ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਸਤਿਗੁਰਾਂ ਦੀ ਸ਼ਰਨ ਜਾਇਆ ਕਰੋ, ਫਿਰ ਤੁਹਾਡੇ ਸਾਰੇ ਜਿਹੜੇ ਦੁੱਖ ਰੋਗ ਤਕਲੀਫਾਂ ਹਨ ਉਹ ਨਾਸ਼ ਹੋ ਜਾਣਗੀਆਂ। ਕਿਉਂਕਿ ਵਾਹਿਗੁਰੂ ਜੀ ਦਾ ਜੋ ਨਾਮ ਹੈ ਦੁੱਖ ਭੰਜਣ ਹੈ, ਦੁੱਖਾਂ ਨੂੰ ਭੰਨਣ ਵਾਲਾ ਹੈ। ਦੁੱਖ ਭੰਜਣ ਤੇਰਾ ਨਾਮ ਜੀ, ਦੁੱਖ ਭੰਜਣ ਤੇਰਾ ਨਾਮ। ਸੋ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਐਸੀ ਬਰਕਤ ਹੈ, ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਨੂੰ ਇਹ ਸਭ ਕੁਛ ਪ੍ਰਾਪਤ ਹੋ ਜਾਂਦਾ ਹੈ। ਮਹਾਰਾਜ ਇੱਕੋ ਹੀ ਗੱਲ ਵਾਰ-ਵਾਰ ਕਹਿੰਦੇ ਆ ਵੀ ਭਾਈ ਗੁਰਮੁਖੋ ਨਾਮ ਜਪੋ, ਨਾਮ ਜਪਣ ਦੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਮਨ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ।
ਮਨ ਜਿਹੜਾ ਹੈ ਸੁਖੀ ਹੋਵੇਗਾ, ਕਿਉਂਕਿ ਬਿਨਾਂ ਨਾਮ ਤੋਂ ਖਾਲਸਾ ਜੀ ਮਨ ਸੁਖੀ ਨਹੀਂ ਹੋ ਸਕਦਾ। ਮਨ ਨੂੰ ਜੇ ਸੁੱਖ ਦੇਣਾ ਹੈ, ਦਿਲ ਦੀ ਖੁਸ਼ੀ ਚਾਹੀਦੀ ਹੈ, ਫਿਰ ਸਤਿਗੁਰਾਂ ਦੀ ਸ਼ਰਨ ਆ ਜਾਵੋ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਜਿਹੜਾ ਵਾਹਿਗੁਰੂ ਹੈ ਉਹ ਸੁੱਖਾਂ ਦਾ ਦਾਤਾ ਹੈ। ਤੇ ਜਿੱਦਾਂ ਜਿੱਦਾਂ ਆਪਾਂ ਉਹਦਾ ਨਾਮ ਜਪਾਂਗੇ, ਤਿਉਂ ਤਿਉਂ ਖਾਲਸਾ ਜੀ ਸਾਨੂੰ ਸੁੱਖ ਪ੍ਰਾਪਤ ਹੋਣਗੇ, ਸਾਨੂੰ ਸੁੱਖਾਂ ਦੀ ਚਾਬੀ ਪ੍ਰਾਪਤ ਹੋਵੇਗੀ। ਜਿਵੇਂ ਮਹਾਰਾਜ ਨੇ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਬਾਣੀ ਰਚੀ ਹੈ, ਜਿਹੜਾ ਇਸ ਬਾਣੀ ਦਾ ਇੱਕ ਜਾਪ ਡੇਲੀ ਕਰਦਾ ਹੈ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਉਹਦੇ ਕਲਾ ਕਲੇਸ਼ ਦੂਰ ਕਰ ਦਿੰਦੇ ਆ। ਆਪਣੇ ਨਿਤਨੇਮ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਜ਼ਰੂਰ ਐਡ ਕਰੋ। ਮਹਾਰਾਜ ਦੀ ਬਾਣੀ ਨੂੰ ਭਾਵੇਂ ਦੁਪਹਿਰੇ ਟਾਈਮ ਹੈ ਦੁਪਹਿਰੇ ਪੜ੍ਹ ਲਓ, ਸ਼ਾਮ ਨੂੰ ਟਾਈਮ ਹੈ ਸ਼ਾਮ ਨੂੰ ਪੜ੍ਹ ਲਓ, ਅੰਮ੍ਰਿਤ ਵੇਲੇ ਪੜ੍ਹ ਲਓ। ਜਿਹੜਾ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਕਰਨਾ ਹੈ ਨਾ ਖਾਲਸਾ ਜੀ, ਉਹਦੇ ਨਾਲ ਘਰਾਂ ਵਿੱਚੋਂ ਤਨ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਂਦੀ ਹੈ। ਜਦ ਸੁਖਮਨੀ ਸਾਹਿਬ ਦੀ ਬਾਣੀ ਸੁੱਖਾਂ ਨੂੰ ਦੇਣ ਵਾਲੀ ਹੈ। ਬਹੁਤ ਪਦਾਰਥ ਸੁੱਖਾਂ ਦੀ ਬਾਣੀ ਸੁਖਮਨੀ ਸਾਹਿਬ ਜੀ ਵਿੱਚੋਂ ਪ੍ਰਾਪਤ ਹੁੰਦੇ ਹਨ। ਸੋ ਗੁਰਮੁਖੋ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਜਿੰਨਾ ਵੱਧ ਤੋਂ ਵੱਧ ਜਪ ਜਾਪ ਕਰੋਗੇ, ਤਿਉਂ ਤਿਉਂ ਤੁਹਾਡੇ ਸੰਤਾਪ ਤਾਪ ਜਿਹੜੇ ਨਾਸ ਹੋ ਜਾਣਗੇ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਮਹਾਰਾਜ ਮਿਹਰਾਂ ਕਰ ਰਹੇ। ਆਓ ਖਾਲਸਾ ਜੀ ਸਰਵਣ ਕਰਨਾ ਕਰੀਏ। ਇਹ ਹੱਡਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਮਹਾਰਾਜ ਨੇ ਉਹਨਾਂ ਤੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ। ਭਾਈ ਸਾਹਿਬ ਸੁਣਾਉਂਦੇ ਆ ਕਿ ਮੇਰਾ ਭੁਜੰਗੀ ਆ ਛੋਟਾ, ਮਹਾਰਾਜ ਨੇ ਮੈਨੂੰ 6 ਸਾਲਾਂ ਬਾਅਦ ਬਖਸ਼ਿਆ ਤੇ ਹਾਲੇ ਉਹ 9-10 ਮਹੀਨੇ ਦਾ ਹੈ ਤੇ ਬਿਮਾਰ ਬਹੁਤ ਜ਼ਿਆਦਾ ਹੁੰਦਾ, ਬੁਖਾਰ ਚੜ੍ਹ ਜਾਂਦਾ। ਤੇ ਪਿੱਛੇ ਜੇ ਤੇ ਕਹਿੰਦੇ ਅਸੀਂ ਇੱਕ ਮਹੀਨਾ ਲਗਾਤਾਰ ਹੌਸਪੀਟਲ ਵਿੱਚ ਰਿਹਾ, ਬਹੁਤ ਖਰਚਾ ਉਹਦੇ ਉੱਤੇ ਆਇਆ, ਬੁਖਾਰ ਹੀ ਨਹੀਂ ਸੀ ਉਹਦਾ ਟੁੱਟਦਾ, ਬਹੁਤ ਜ਼ਿਆਦਾ ਤੰਗੀ ਆਈ। ਭਾਈ ਸਾਹਿਬ ਉਹ ਹੱਡਬੀਤੀ ਸੁਣਾਉਂਦੇ ਆ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਰ ਸਿੰਘ ਸਾਹਿਬ ਨੇ ਮਿਹਰ ਕੀਤੀ ਹੈ। ਭਾਈ ਸਾਹਿਬ ਦੱਸਦੇ ਕਿ ਵੀਰ ਜੀ ਮੈਂ ਨਾ ਤੁਹਾਡੀਆਂ ਹੱਡ ਬੀਤੀਆਂ ਸੁਣਦਾ ਕਾਫੀ ਲੰਮੇ ਸਮੇਂ ਤੋਂ, ਉਹ ਇੱਦਾਂ ਸੁਣਨ ਲੱਗਾ ਕਿ ਮੇਰੀ ਵੀ ਦੁਕਾਨ ਹੈ ਇਲੈਕਟ੍ਰੀਸ਼ਨ ਦੀ, ਅਤੇ ਮੇਰੇ ਨਾਲ ਇੱਕ ਦੁਕਾਨ ਹੋਰ ਹੈ, ਉਹ ਜੂਸ ਵਗੈਰਾ ਬਣਾਉਂਦਾ ਫਲਾਂ ਦਾ ਗੁਰਸਿੱਖ ਨੇ, ਅਤੇ ਉਹਨਾਂ ਨੇ ਨਾ ਲਾਈ ਹੁੰਦੀ ਆ ਫੋਨ ਦੇ ਵਿੱਚ ਸਵੇਰੇ ਸਵੇਰ ਕਈ ਵਾਰ ਤੁਹਾਡੀ, ਅਤੇ ਮੈਨੂੰ ਨਹੀਂ ਸੀ ਇਹਦੇ ਬਾਰੇ ਪਤਾ ਵੀ ਇਹ ਤੁਹਾਡੀ ਹੈ। ਕਹਿੰਦੇ ਵੀ ਮੈਂ ਇੱਕ ਦਿਨ ਉਹਦੇ ਕੋਲ ਬੈਠਾ ਅਤੇ ਮੈਂ ਸੁਣਦਾ ਸੀ, ਬੜੀ ਸੋਹਣਾ ਮੈਨੂੰ ਉਹਦੇ ਵਿੱਚੋਂ ਕਈ ਚੀਜ਼ਾਂ ਸਿੱਖਣ ਨੂੰ ਮਿਲੀਆਂ, ਅਤੇ ਮੈਂ ਉਹਦੇ ਕੋਲ ਵੇਖਿਆ, ਪੁੱਛਿਆ ਵੀ ਇਹ ਤੂੰ ਮੈਨੂੰ ਵੀ ਸੈਂਡ ਕਰੀ, ਉਹਨੇ ਮੈਨੂੰ ਲਿੰਕ ਸੈਂਡ ਕੀਤਾ ਅਤੇ ਮੈਂ ਸ਼ਾਮ ਨੂੰ ਘਰ ਸੁਣੀ ਆਪਣੇ, ਅਤੇ ਇੱਕ ਸੁਣੀ, ਫਿਰ ਮੈਂ ਚੈਨਲ ਖੋਲ੍ਹ ਕੇ ਦੇਖਿਆ, ਹੋਰ ਸੁਣੀਆਂ। ਕਹਿੰਦੇ ਇੱਕ ਦਿਨ ਮਹਾਰਾਜ ਦੀ ਕਿਰਪਾ ਸਦਕਾ ਇਹੋ ਜਿਹੀ ਹੱਡਬੀਤੀ ਸੁਣੀ। ਉਦੋਂ ਮੇਰਾ ਬੇਟੇ ਨੂੰ ਹੋ ਗਏ ਸੀਗੇ ਕੁਝ 10 ਕੁ ਦਿਨ ਬਿਮਾਰ ਹੋਏ ਨੂੰ, 10 ਕੁ ਦਿਨ ਹੋ ਗਏ ਸੀ ਬਿਮਾਰ ਰਹਿੰਦਾ ਸੀ, ਦਵਾਈ ਲੈ ਕੇ ਘਰ ਆ ਜਾਂਦੇ ਸਾਂ। ਕਹਿੰਦੇ ਮੈਂ ਉਹ ਸੁਣੀ ਅਤੇ ਉਹਦੇ ਵਿੱਚ ਬਚਨ ਸੀ ਵੀ ਮਹਾਰਾਜ ਨੇ ਕਿਰਪਾ ਕੀਤੀ, ਕਿਸੇ ਭੁਜੰਗੀ ਨੂੰ ਚੜ੍ਹਦੀ ਕਲਾ ਬਖਸ਼ੀ। ਇੱਕ ਕੋਈ ਸੀਗੀ ਜਿਹਨੂੰ ਬਹੁਤ ਲੰਮੇ ਸਮੇਂ ਬਾਅਦ ਪੁੱਤਰ ਪ੍ਰਾਪਤ ਹੋਇਆ ਸੀਗਾ। ਇੱਦਾਂ ਦੀ ਹੱਡਬੀਤੀ ਕਹਿੰਦਾ ਮੈਂ ਸਰਵਣ ਕੀਤੀ। ਕਹਿੰਦਾ ਉਸ ਤੋਂ ਬਾਅਦ ਅਸੀਂ 10 ਕੁ ਦਿਨ ਬੱਚੇ ਨੂੰ ਦਵਾਈ ਦਵਾ ਕੇ ਲੈ ਆਉਂਦੇ ਸਾਂ, ਫਿਰ ਸਾਨੂੰ ਡਾਕਟਰਾਂ ਨੇ ਆਖਿਆ ਵੀ ਨਹੀਂ, ਇਹ ਜ਼ਿਆਦਾ ਮੈਡੀਸਨ ਦੇ ਰਹੇ ਹਾਂ ਵੀ ਇਹਦਾ ਬੁਖਾਰ ਨਹੀਂ ਹਟ ਰਿਹਾ, ਇਹਨੂੰ ਤੁਸੀਂ ਐਡਮਿਟ ਕਰਾਓ। ਅਤੇ ਕਹਿੰਦਾ ਵੀ ਮੈਂ ਐਡਮਿਟ ਕਰਾਇਆ, ਉਦੋਂ ਮੈਂ ਵੀਰ ਜੀ ਨਹੀਂ ਸੁਣੀਆਂ।
ਕਹਿੰਦੇ ਜਦੋਂ ਬੱਚਾ ਉੱਥੇ ਸੀ, ਮੇਰੇ ਦਿਮਾਗ ਉੱਤੇ ਬੋਝ ਬਣ ਗਿਆ, ਚਿੰਤਾ ਪੈ ਗਈ। ਮੇਰੀ ਘਰ ਵਾਲੀ ਵੀ ਬੜੀ ਚਿੰਤਾ ਦੇ ਵਿੱਚ, ਮੇਰੀ ਮਾਤਾ ਵੀ, ਅਸੀਂ ਸਾਰਾ ਪਰਿਵਾਰ ਹੀ ਬੜੀ ਚਿੰਤਾ ਵਿੱਚ। ਤੇ 6 ਸਾਲਾਂ ਬਾਅਦ ਸਾਨੂੰ ਪੁੱਤਰ ਮਿਲਿਆ, ਉਹ ਵੀ ਠੀਕ ਨਹੀਂ ਆ। ਹੁੰਦਾ ਹੈ ਖਾਲਸਾ ਜੀ, ਮਾਂ ਪਿਓ ਬਹੁਤ ਜ਼ਿਆਦਾ ਫਿਕਰ ਕਰ ਜਾਂਦਾ ਬੱਚਿਆਂ ਦੀ, ਉਹ ਵੱਖਰੀ ਗੱਲ ਹੈ, ਬਾਅਦ 'ਚ ਬੱਚੇ ਪੁੱਛਦੇ ਵੀ ਨਹੀਂ, ਪਰ ਖਾਲਸਾ ਜੀ ਹਰ ਇੱਕ ਮਾਂ ਪਿਓ ਜਿਹੜਾ ਹੈ ਆਪਣੇ ਬੱਚਿਆਂ ਨਾਲ ਲਗਾਵ ਰੱਖਦਾ ਹੈ। ਸੋ ਇਸ ਕਰਕੇ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਭਾਈ ਜਿਨ੍ਹਾਂ ਨੇ ਸਾਡੇ ਲਈ ਬਹੁਤ ਕੁਛ ਕੀਤਾ ਹੈ, ਜਿਨ੍ਹਾਂ ਦੇ ਕਰਕੇ ਅਸੀਂ ਇਸ ਦੁਨੀਆ ਵਿੱਚ ਆਏ ਹਾਂ, ਕਿਉਂਕਿ ਇਹ ਖਾਲਸਾ ਜੀ ਰਸਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਾਨੂੰ ਜਿਹੜਾ ਸੰਸਾਰ ਵਿਖਾਇਆ ਹੈ, ਜੋ ਧਰਤੀ ਉੱਤੇ ਆਪਾਂ ਅੱਜ ਹੱਸ ਖੇਡ ਰਹੇ ਹਾਂ, ਇਹ ਰੱਬ ਜੀ ਨੇ ਉਹ ਮਾਂ ਦਾ ਗਰਭ ਹੈ ਜਿਸ ਵਿੱਚ ਅਸੀਂ ਪਲੇ ਹਾਂ। ਤੇ ਖਾਲਸਾ ਜੀ ਅਸੀਂ ਉਹਦੀ ਦੇਣ ਕਦੇ ਨਹੀਂ ਦੇ ਸਕਦੇ, ਮਾਂ ਦੀ ਦੇਣ ਕੋਈ ਦੇ ਨਹੀਂ ਸਕਦਾ। ਜਿਸ ਮਾਂ ਦੇ ਪੇਟ ਵਿੱਚ ਖਾਲਸਾ ਜੀ ਅਸੀਂ ਬਣੇ ਹਾਂ, ਸਾਡੇ ਹੱਡ ਪੈਰ ਬਣੇ ਹਨ, ਅੰਗ ਪੈਰ ਬਣੇ ਹਨ, ਜਿੱਥੇ ਵਾਹਿਗੁਰੂ ਜੀ ਨੇ ਸਾਡੀ ਰਚਨਾ ਕੀਤੀ ਹੈ ਉਸ ਘਰ ਦੇ ਵਿੱਚ, ਉਹ ਪੇਟ ਦੇ ਵਿੱਚ, ਤੇ ਉਹ ਮਾਤਾ ਨੇ ਪੀੜਾ ਸਹਿ ਕੇ ਸਾਨੂੰ ਜਨਮ ਦਿੱਤਾ ਹੈ। ਤੇ ਫਿਰ ਖਾਲਸਾ ਜੀ ਸਾਡਾ ਜੋ ਸਾਡੀ ਕਿਰਿਆ ਹੈ, ਗੰਦਗੀ ਹੈ, ਪਿਸ਼ਾਬ ਹੈ, ਟੋਇਲਟ ਹੈ, ਉਹ ਮਾਤਾ ਨੇ ਸਾਂਭਿਆ, ਮਾਤਾ ਨੇ ਸਾਡੀ ਸੇਵਾ ਕੀਤੀ। ਜਿਉਂ-ਜਿਉਂ ਅਸੀਂ ਵੱਡੇ ਹੋਏ, ਬੋਲਣ ਜੋਗੇ ਹੋਏ, ਸਾਡੀ ਰੱਖਿਆ ਕੀਤੀ, ਗਰਮੀ ਤੋਂ ਸਾਨੂੰ ਬਚਾਇਆ, ਸਰਦੀ ਤੋਂ ਸਾਨੂੰ ਬਚਾਇਆ, ਸਾਨੂੰ ਛੋਟੇ ਛੋਟੇ ਖਾਲਸਾ ਜੀ ਟੁਕੜੇ ਤੋੜ ਕੇ ਸਾਡੇ ਮੂੰਹ ਵਿੱਚ ਪਾ ਕੇ ਸਾਨੂੰ ਪਾਲਣਾ ਸਾਡਾ ਕੀਤਾ, ਦੁੱਧ ਪਿਆਇਆ। ਸੋ ਐਵੇਂ ਕਰਕੇ ਮਾਂ ਨੇ ਸਾਨੂੰ ਪਾਲਿਆ ਹੈ ਤੇ ਪਿਓ ਨੇ ਸਾਡੇ ਵਾਸਤੇ ਖਾਲਸਾ ਜੀ ਕਮਾਈ ਕੀਤੀ ਹੈ। ਉਹ ਪੈਸੇ ਲੈ ਕੇ ਆਇਆ, ਫਿਰ ਉਹ ਖਾਲਸਾ ਜੀ ਸਾਨੂੰ ਸਾਰੀਆਂ ਚੀਜ਼ਾਂ ਉਹਨੇ ਲੈ ਕੇ ਦਿੱਤੀਆਂ। ਰੋਟੀ ਜਿਹੜੀ ਖਾ ਰਹੇ ਹਾਂ ਉਹ ਸਾਡੇ ਪਿਓ ਦੀ ਦਿੱਤੀ ਦੇਣ ਹੈ, ਦੇਣ ਵਾਲਾ ਤੇ ਰੱਬ ਹੈ, ਪਰ ਫਿਰ ਵੀ ਵਾਹਿਗੁਰੂ ਜੀ ਨੇ ਮਾਂ ਪਿਓ ਨੂੰ ਸਾਜ ਕੇ ਖਾਲਸਾ ਜੀ ਬੱਚੇ ਦੀ ਜਿਹੜੀ ਹੈ ਉਹ ਪੂਜਾ ਵਾਸਤੇ, ਸੇਵਾ ਵਾਸਤੇ ਲਾਇਆ। ਫਿਰ ਬਾਅਦ ਵਿੱਚ ਬੱਚਿਆਂ ਦਾ ਫਰਜ਼ ਬਣਦਾ ਹੈ ਆਪਣੇ ਮਾਂ ਤੇ ਪਿਓ ਦੀ ਸੇਵਾ ਕਰਨੀ। ਪਰ ਖਾਲਸਾ ਜੀ ਘੋਰ ਕਲਯੁਗ ਆਉਣ ਕਰਕੇ, ਸਾਡੀਆਂ ਆਪਣੀਆਂ ਮਾੜੀਆਂ ਸੋਚਾਂ ਕਰਕੇ ਆਪ ਅਸੀਂ ਵਾਹਿਗੁਰੂ ਜੀ ਤੋਂ ਟੁੱਟੇ ਹਾਂ, ਸਾਡੇ ਬੱਚੇ ਫਿਰ ਟੁੱਟੇ ਹੋਏ ਨੇ। ਤੇ ਉਹੀ ਫਿਰ ਖਾਲਸਾ ਜੀ ਅੱਜ ਨਾ ਕੋਈ ਬੱਚਾ ਪੁੱਛਦਾ ਹੈ, ਨਾ ਧੀ ਪੁੱਛਦੀ ਹੈ, ਨਾ ਪੁੱਤ ਪੁੱਛਦਾ ਹੈ ਮਾਂ ਪਿਓ ਨੂੰ। ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੇ ਨੇ, ਆਪਣੀ ਮਰਜ਼ੀ ਨਾਲ ਤੁਰੇ ਫਿਰਦੇ ਹਨ। ਫਿਰ ਪਹਿਲਾਂ ਵੀ ਜਿਹੜੇ ਮਾਂ ਪਿਓ ਸਨ ਉਹ ਨੌਕਰ ਸਨ, ਜਦੋਂ ਬੱਚਾ ਛੋਟਾ ਸੀ ਉਦੋਂ ਵੀ ਸਾਡੇ ਨੌਕਰ ਸੀ, ਜਦੋਂ ਉਹਨਾਂ ਦੀ ਅਸੀਂ ਸੇਵਾ ਕਰਨੀ ਸੀ, ਅਸੀਂ ਉਦੋਂ ਵੀ ਉਹਨਾਂ ਨੂੰ ਨੌਕਰ ਬਣਾ ਲਿਆ, ਘਰਾਂ ਦੇ ਕੰਮ ਕਰਨ ਵਾਸਤੇ, ਘਰਾਂ ਦੀ ਰਾਖੀ ਕਰਨ ਵਾਸਤੇ। ਇਹ ਸਾਡਾ ਹਾਲ ਹੋ ਗਿਆ ਹੈ। ਸੋ ਇਸ ਕਰਕੇ ਮਹਾਰਾਜ ਸਾਨੂੰ ਸੁਮੱਤ ਬਖਸ਼ੇ, ਜੇ ਸਤਿਗੁਰਾਂ ਦੇ ਚਰਨੀ ਲੱਗੇ ਰਵਾਂਗੇ ਤੇ ਖਾਲਸਾ ਜੀ ਕੁਝ ਸੋਝੀ ਸਾਨੂੰ ਪੈ ਜਾਵੇਗੀ, ਨਹੀਂ ਤੇ ਆਵਾ ਊਤਣ ਵਾਲਾ ਹੈ, ਬਹੁਤ ਬੁਰਾ ਹਾਲ ਹੈ। ਸੋ ਮਹਾਰਾਜ ਕਿਰਪਾ ਕਰਨ। ਮੇਰੀ ਬੇਨਤੀ ਹੈ ਉਹਨਾਂ ਬੱਚਿਆਂ ਨੂੰ ਵੀ ਜਿਹੜੇ ਸੁਣ ਰਹੇ ਹਾਂ, ਸਾਰੇ ਸੁਣ ਰਹੇ ਹਾਂ, ਮੈਂ ਵੀ ਵਿੱਚ ਹਾਂ, ਆਪਾਂ ਸਾਰੇ ਸੁਣ ਰਹੇ ਹਾਂ, ਤੇ ਆਪਣਾ ਫਰਜ਼ ਬਣਦਾ ਹੈ ਆਪਣੇ ਮਾਂ ਪਿਓ ਦਾ ਰੋਜ਼ ਹਾਲ ਪੁੱਛਣਾ। ਜੇ ਅਸੀਂ ਦੂਰ ਬੈਠੇ ਹਾਂ ਤੇ ਆਪਣੇ ਮਾਂ ਪਿਓ ਨੂੰ ਅਹਿਮੀਅਤ ਦੇਣੀ, ਉਹਨਾਂ ਨੇ ਸਾਨੂੰ ਭੇਜਿਆ ਹੈ। ਜੇ ਅਸੀਂ ਕੋਲ ਬੈਠੇ ਹਾਂ ਫਿਰ ਸਾਡਾ ਫਰਜ਼ ਬਣਦਾ ਹੈ ਉਹਨਾਂ ਦਾ ਹਾਲ ਚਾਲ ਪੁੱਛਣਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮੱਤ ਦਿੱਤੀ ਹੈ, ਜੇ ਮੱਤ ਵਰਤਣੀ ਨਹੀਂ ਹੈ ਤਾਂ ਫਿਰ ਖਾਲਸਾ ਜੀ ਅਸੀਂ ਮੂਰਖ ਹਾਂ।
ਚਲੋ ਰਹੋ ਵਿਚਾਰ, ਮਹਾਰਾਜ ਕਿਰਪਾ ਕਰਨ, ਸਾਨੂੰ ਆਪ ਹੀ ਸੱਚੇ ਪਾਤਸ਼ਾਹ ਰੱਖ ਲੈਣ, ਸਾਨੂੰ ਸੋਝੀ ਬਖਸ਼ ਦੇਣ, ਨਹੀਂ ਤੇ ਸਾਡੇ ਹੱਥ ਵੱਸ ਕੁਛ ਨਹੀਂ ਰਿਹਾ। ਸੋ ਖਾਲਸਾ ਜੀ, ਉਹ ਵੀਰ ਨੇ ਫਿਰ ਦੱਸਿਆ ਕਿ ਇੱਦਾਂ ਬਹੁਤ ਜ਼ਿਆਦਾ ਫਿਕਰ ਜਦੋਂ ਹੋ ਗਈ ਤੇ ਮਹਾਰਾਜ ਦੀ ਕਿਰਪਾ ਸਦਕਾ ਫਿਰ ਕਹਿੰਦਾ ਮੇਰੇ ਮਨ ਵਿੱਚ ਖਿਆਲ ਆਇਆ, 10 ਕੁ ਦਿਨ 15 ਦਿਨ ਬੱਚਾ ਹੋਸਪਿਟਲ ਰਿਹਾ, ਬਹੁਤ ਖਰਚਾ ਹੋ ਗਿਆ, ਮੈਂ ਲੋਕਾਂ ਕੋਲ ਪੈਸੇ ਫੜ ਕੇ ਵੀ ਲਾਏ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਵੀ ਬੱਚੇ ਨੂੰ 20 ਕੁ ਦਿਨ ਹੋ ਗਏ। ਫਿਰ ਮੇਰੇ ਮਨ ਵਿੱਚ ਖਿਆਲ ਆਇਆ ਕਿਉਂ ਨਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਵਾਂ, ਕਿਉਂ ਨਾ ਮੈਂ ਬਾਬਾ ਨੌਰ ਸਿੰਘ ਸਾਹਿਬ ਦੇ ਘਰ ਜਾਵਾਂ। ਕਹਿੰਦਾ ਵੀ ਮੈਂ ਸਾਰਾ ਉੱਥੋਂ ਸੁਣਿਆ ਤੇ ਸੁਣ ਕੇ ਫਿਰ ਮੈਂ ਰਸਤ ਲੈ ਕੇ ਗਿਆ ਰਗੜਾ ਲਗਵਾਉਣ ਵਾਸਤੇ। ਬਾਬਾ ਨੌਰ ਸਿੰਘ ਸਾਹਿਬ ਦੇ ਘਰ ਜਾ ਕੇ ਮੈਂ ਰਗੜੇ ਦੀ ਰਸਤ ਦਿੱਤੀ, ਉੱਥੇ ਅਰਦਾਸ ਕਰਾਈ ਕਿ ਮਹਾਰਾਜ ਜੀ, ਆਪ ਜੀ ਦਾ ਹੀ ਦਿੱਤਾ ਮਹਾਰਾਜ ਪੁੱਤਰ ਹੈ ਤੇ ਬਹੁਤ ਬਿਮਾਰ ਹੈ ਮਹਾਰਾਜ, ਪਿਛਲੇ 20-22 ਦਿਨਾਂ ਤੋਂ ਹੋਸਪਿਟਲ ਵਿੱਚ ਹੈ, ਕਿਰਪਾ ਕਰੋ ਉਹਨੂੰ ਰਾਜੀ ਕਰ ਦਿਓ ਮਹਾਰਾਜ, ਉਹ ਠੀਕ ਹੋ ਜਾਵੇ, ਜਦੋਂ ਸਹੀ ਸਲਾਮਤ ਹੋ ਜਾਵੇਗਾ ਮੈਂ ਆਪ ਜੀ ਦੇ ਸਥਾਨ 'ਤੇ ਉਹਨੂੰ ਦਰਸ਼ਨ ਕਰਾਉਣ ਵਾਸਤੇ ਲੈ ਕੇ ਆਵਾਂਗਾ, ਮਹਾਰਾਜ ਕਿਰਪਾ ਕਰ ਦਿਓ। ਕਹਿੰਦੇ ਇੱਦਾਂ ਰਗੜਾ ਲਗਵਾ ਕੇ ਬਾਬਾ ਨੌਰ ਸਿੰਘ ਸਾਹਿਬ ਦੇ ਘਰ ਅਰਦਾਸ ਕਰਵਾ ਕੇ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਆਇਆ। ਉੱਥੇ ਆ ਕੇ ਵੀ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਕੀਤੀ, ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਾਈ ਕਿ ਮਹਾਰਾਜ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦੋ ਸਿੰਘੋ ਆਪ ਸਹਾਈ ਹੋਵੋ। ਤੇ ਵੀਰ ਦੱਸਦਾ ਕਿ ਭਾਈ ਸਾਹਿਬ ਜੀ, ਸੱਚੀ ਗੱਲ ਹੈ, ਜਿਹੜੇ ਤੁਸੀਂ ਬੋਲ ਬੋਲਦੇ ਹੋ ਜਾਂ ਜਿਹੜੀਆਂ ਹੱਡ ਬੀਤੀਆਂ ਸੁਣਾਉਂਦੇ ਹੋ ਉਹ ਬਿਲਕੁਲ ਸੱਚੀਆਂ ਹਨ, ਕਿਉਂਕਿ ਮੇਰੇ ਨਾਲ ਖੁਦ ਵਰਤੀ ਹੈ। ਕਹਿੰਦਾ ਮੈਂ ਅਰਦਾਸ ਕਰਾ ਕੇ ਮਹਾਰਾਜ ਦੇ ਚਰਨਾਂ ਵਿੱਚ ਤੇ ਉਸ ਸ਼ਾਮੀ ਮੈਂ ਘਰੇ ਜਦੋਂ ਹੋਸਪਿਟਲ ਪਹੁੰਚਿਆ ਤੇ ਉਸ ਦਿਨ ਗੁਰੂ ਨਾਨਕ ਸਾਹਿਬ ਦੀ ਐਡੀ ਕਿਰਪਾ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਦੀ ਕਿਰਪਾ ਹੋਈ ਕਿ 9 ਕੁ ਵਜੇ ਮੈਨੂੰ ਨਰਸ ਨੇ ਮੈਨੂੰ ਆਖਿਆ ਕਿ ਭਾਈ ਸਾਹਿਬ ਜੀ ਵੀ ਪਿਛਲੇ 22-23 ਦਿਨਾਂ ਤੋਂ ਜਿਹੜਾ ਬੁਖਾਰ ਨਹੀਂ ਸੀ ਬੱਚੇ ਦਾ ਲਹਿੰਦਾ, ਅੱਜ ਬੱਚੇ ਦਾ ਬੁਖਾਰ ਠੀਕ ਹੈ, ਬੁਖਾਰ ਲੱਥ ਗਿਆ। ਤੇ ਪਰ ਖਾਲਸਾ ਜੀ, ਉਹ ਬੁਖਾਰ ਨੇ ਇੰਨਾ ਕੁ ਜ਼ਿਆਦਾ ਬੱਚੇ ਨੂੰ ਖਿੱਚਿਆ ਕਿ ਅੱਖਾਂ ਜਿਹੜੀਆਂ ਸਨ ਉਹ ਅੰਦਰ ਹੀ ਬੱਚੇ ਦੇ ਵੜ ਗਈਆਂ ਸੀ। ਇੰਨੇ ਦਿਨ ਬੁਖਾਰ ਰਹਿਣਾ, ਖੂਨ ਜਿਹੜਾ ਘੱਟ ਗਿਆ ਸੀ। ਤੇ ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਦੇ ਦਰ ਜਾ ਕੇ ਮੈਂ ਆਇਆ ਤੇ ਸ਼ਾਮਾਂ ਨੂੰ ਖਾਲਸਾ ਜੀ ਉਹ ਬੁਖਾਰ ਜਿਹੜਾ ਟੁੱਟਦਾ ਹੀ ਨਹੀਂ ਸੀਗਾ ਇੰਨੇ ਦਿਨਾਂ ਤੋਂ, ਉਹ ਬਿਲਕੁਲ ਠੀਕ ਹੋ ਗਿਆ। ਫਿਰ ਉਹਨਾਂ ਨੇ 8 ਕੁ ਦਿਨ ਹੋਰ ਰੱਖਿਆ, ਖੂਨ ਚੜ੍ਹਾਇਆ ਤੇ ਇੱਦਾਂ ਡਰਿਪ ਵਗੈਰਾ ਲਾ ਕੇ ਤੇ ਬੱਚੇ ਨੂੰ ਖਾਲਸਾ ਜੀ ਰਾਜੀ ਕੀਤਾ। ਫਿਰ 1 ਮਹੀਨੇ ਬਾਅਦ ਬੱਚਾ ਘਰ ਆ ਗਿਆ। ਫਿਰ ਮੈਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ 'ਤੇ ਲੈ ਕੇ ਗਿਆ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਲੈ ਕੇ ਗਿਆ। ਮਹਾਰਾਜ ਨੇ ਬੜੀ ਮੇਰੇ 'ਤੇ ਕਿਰਪਾ ਕੀਤੀ ਤੇ ਕਹਿੰਦਾ ਹੁਣ ਮਹਾਰਾਜ ਦੀ ਕਿਰਪਾ ਨਾਲ ਮੇਰੀ ਘਰ ਵਾਲੀ ਵੀ ਪਾਠ ਕਰਨ ਲੱਗ ਪਈ ਆ ਤੇ ਮੈਂ ਵੀ ਕਹਿੰਦਾ ਮਹੀਨੇ 'ਚ 2 ਵਾਰ ਬਾਬਾ ਨੌ ਸਿੰਘ ਸਾਹਿਬ ਦੇ ਘਰ ਰਸਤ ਦੇ ਕੇ ਆਉਣਾ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਂਦਾ, ਪਹਿਲਾਂ ਕਦੇ ਗਏ ਨਹੀਂ ਸਾਂ। ਤੇ ਕਹਿੰਦਾ ਹੁਣ ਮੈਂ ਹੱਡ ਬੀਤੀਆਂ ਸੁਣਦਾ ਹੁੰਦਾ ਤੇ ਮੈਨੂੰ ਆਪਣਾ ਚੇਤਾ ਆ ਜਾਂਦਾ ਵੀ ਮੇਰੇ ਨਾਲ ਵੀ ਮਹਾਰਾਜ ਨੇ ਏਡੀ ਵੱਡੀ ਖੇਡ ਵਰਤਾਈ। ਕਹਿੰਦਾ ਭਾਈ ਸਾਹਿਬ ਜੀ ਵੀ ਧੰਨਵਾਦ ਹੈ ਤੁਹਾਡਾ, ਮੈਂ ਤੁਹਾਡੀ ਸੁਣ ਕੇ ਗਿਆ ਤੇ ਮੇਰਾ ਬੱਚਾ ਠੀਕ ਹੋ ਗਿਆ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ, ਸੁਣਦੇ ਹੋਣਗੇ ਵੀ ਧੰਨਵਾਦ ਗੁਰੂ ਨਾਨਕ ਸਾਹਿਬ ਦਾ ਹੈ, ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਹੈ, ਧੰਨਵਾਦ ਸ਼ਹੀਦਾਂ ਸਿੰਘਾਂ ਦਾ ਹੈ ਜਿਨ੍ਹਾਂ ਨੇ ਕਿਰਪਾ ਕਰਨੀ। ਆਪਾਂ ਤੇ ਖਾਲਸਾ ਜੀ ਨਿਮਾਣੇ ਜੇ ਸਿੱਖ ਹਾਂ ਮਹਾਰਾਜ ਦੇ, ਆਪਣੇ ਹੱਥ ਵੱਸ ਤੇ ਕੁਝ ਵੀ ਨਹੀਂ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਕਰਨ ਕਰਾਉਣ ਵਾਲਾ ਦਾਤਾ ਅਕਾਲ ਪੁਰਖ ਹੈ, ਜਿਹੜਾ ਸਾਰਿਆਂ ਨੂੰ ਸੁੱਖ ਹੀ ਸੁੱਖ ਵੰਡੀ ਜਾ ਰਿਹਾ ਹੈ, ਸਾਰਿਆਂ ਦੇ ਦੁੱਖ ਨਾਸ਼ ਕਰਨ ਵਾਲਾ ਹੈ। ਸੋ ਗੁਰਮੁਖੋ, ਅੰਮ੍ਰਿਤ ਵੇਲੇ ਜਾਗਿਆ ਕਰੋ, ਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਸੱਚੇ ਪਾਤਸ਼ਾਹ ਦੇ ਨਾਮ ਦਾ ਭਜਨ ਕਰਿਆ ਕਰੋ, ਤੁਰਦੇ ਫਿਰਦੇ ਵਾਹਿਗੁਰੂ ਵਾਹਿਗੁਰੂ ਜਪਦੇ ਰਿਹਾ ਕਰੋ, ਤੁਹਾਡੀ ਰੱਖਿਆ ਹੋਵੇਗੀ। ਮਹਾਰਾਜ ਤੁਹਾਡੇ ਦੁੱਖਾਂ ਨੂੰ ਦੂਰ ਕਰਨਗੇ, ਸੁੱਖ ਦੇਣਗੇ ਮਹਾਰਾਜ, ਸੱਚੇ ਪਾਤਸ਼ਾਹ ਸੋਝੀ ਦੇਣਗੇ, ਮਹਾਰਾਜ ਘਰ ਵਿੱਚੋਂ ਕਲਾ ਕਲੇਸ਼ ਦੂਰ ਕਰਨਗੇ ਜਦੋਂ ਆਪਾਂ ਤੁਰਦੇ ਫਿਰਦੇ ਨਾਮ ਜਪਦੇ ਰਵਾਂਗੇ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਹੱਡਬੀਤੀ ਆਪ ਜੀ ਨੂੰ ਸਰਵਣ ਕਰਵਾਈ ਹੈ ਖਾਲਸਾ ਜੀ, ਮਹਾਰਾਜ ਨੇ ਬੜੀ ਕਿਰਪਾ ਕੀਤੀ ਤੇ ਸੱਚੇ ਪਾਤਸ਼ਾਹ ਦੀ ਰਹਿਮਤ ਨਾਲ ਇਹਨਾਂ ਹੱਡ ਬੀਤੀਆਂ ਤੋਂ ਆਪਾਂ ਕੁਝ ਸਿੱਖਿਆ ਕਰੀਏ। ਸੋ ਖਾਲਸਾ ਜੀ, ਇੱਕ ਬੇਨਤੀ, ਜੋ 26 ਜਨਵਰੀ ਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ, ਜਨਮ ਦਿਹਾੜਾ ਹੈ, ਉਹਦੇ ਸੰਬੰਧ ਵਿੱਚ ਹੈ ਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦਾਸ ਨੂੰ ਭੇਜਦੇ, ਮੈਂ ਲਿਖ ਰਿਹਾ ਹਾਂ ਸਾਰਿਆਂ ਦੇ ਜਾਪ, ਜੇ 1.25 ਲੱਖ ਤੇ ਮਹਾਰਾਜ ਦੀ ਕਿਰਪਾ ਨਾਲ ਹੋ ਹੀ ਜਾਣਾ, ਮੈਨੂੰ ਭਰੋਸਾ ਹੈ। ਉਹ ਤੋਂ ਵੱਧ ਕੇ ਵੀ ਜਿੰਨਾ ਹੋ ਗਿਆ ਆਪਾਂ ਉਨੇ ਦੀ ਅਰਦਾਸ ਕਰਾਂਗੇ। ਮੈਂ ਲਿਖ ਰਿਹਾ ਹਾਂ, ਸਾਰੀਆਂ ਸੰਗਤਾਂ ਜਿਹੜੇ ਕਰਦੇ ਨੇ ਉਹ ਜ਼ਰੂਰ ਦਾਸ ਨੂੰ ਮੈਸੇਜ ਕਰਕੇ ਦੱਸੋ ਵੀ ਮੈਂ ਭਾਈ ਇੰਨੇ, ਜੇ ਨਹੀਂ ਤੇ ਫਿਰ ਇੱਦਾਂ ਕਰ ਸਕਦੇ ਹੋ ਖਾਲਸਾ ਜੀ ਵੀ ਜਿਵੇਂ 26 ਜਨਵਰੀ ਨੂੰ ਬਾਬਾ ਦੀਪ ਸਿੰਘ ਸਾਹਿਬ ਦਾ ਜਨਮ ਦਿਹਾੜਾ ਹੈ, 24 ਤਰੀਕ ਨੂੰ ਜਾਂ 25 ਤਰੀਕ ਨੂੰ ਮੈਨੂੰ ਆਪੋ ਆਪਣਾ ਕਾਪੀ 'ਤੇ ਲਿਖ ਕੇ ਤੇ ਫੋਟੋ ਖਿੱਚ ਕੇ ਮੈਨੂੰ ਭੇਜ ਦਿਓ ਵੀ ਅਸੀਂ ਇੰਨੇ ਕੀਤੇ ਹਨ ਇੱਕ ਮਹੀਨੇ ਵਿੱਚ ਅੱਜ ਓਨੇ ਸਮੇਂ ਤੱਕ, ਫਿਰ ਦਾਸ ਉਹ ਇਕੱਠੇ ਕਾਊਂਟ ਕਰ ਲਏਗਾ। ਇੱਦਾਂ ਵੀ ਤੁਸੀਂ ਕਰ ਸਕਦੇ ਹੋ, ਡੇਲੀ ਵੀ ਤੁਸੀਂ ਭੇਜ ਸਕਦੇ ਹੋ, ਆਪ ਵੀ ਲਿਖਿਆ ਕਰੋ, ਜਿਹੜੇ ਡੇਲੀ ਭੇਜਦੇ ਹਨ ਕੋਈ ਛੁੱਟ ਨਾ ਜਾਵੇ। ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਦਾਸ ਥੋੜ੍ਹਾ ਜਿਹਾ ਵਿਅਸਤ ਹੁੰਦਾ, ਵੀ 25 ਜਾਂ 24 ਤਰੀਕ ਨੂੰ ਵੀ ਮੈਨੂੰ ਭੇਜਣੇ ਵੀ ਅਸੀਂ ਇੰਨੇ ਵੀਰ ਜੀ ਕੀਤੇ ਆ ਤੇ ਇਹਦੀ ਅਰਦਾਸ ਤੁਸੀਂ ਕਰ ਦਿਓ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ, ਮਹਾਰਾਜ ਖੁਸ਼ੀਆਂ ਬਖਸ਼ਣ। ਜੋ ਸੇਵਾਵਾਂ ਖਾਲਸਾ ਜੀ ਚੱਲ ਰਹੀਆਂ, ਸਤਿਗੁਰੂ ਦੀ ਕਿਰਪਾ ਨਾਲ ਚੱਲ ਰਹੀਆਂ। ਕੱਲ੍ਹ ਦੀ ਵੀਡੀਓ ਵਿੱਚ ਦਾਸ ਆਪ ਜੀ ਨੂੰ ਇੱਕ ਹੋਰ ਪਰਿਵਾਰ ਬਾਰੇ ਦੱਸੇਗਾ, ਜਿਹੜੇ ਪਰਿਵਾਰ ਵਿੱਚ ਜਦੋਂ ਮੈਂ ਗਿਆ ਤੇ ਖਾਲਸਾ ਜੀ ਉਹ ਘਰ ਵੱਲ ਵੇਖ ਕੇ ਦਾਸ ਨੂੰ ਵੀ ਰੋਣਾ ਆ ਗਿਆ ਸੀਗਾ। ਉਹਨਾਂ ਦਾ ਵੀ ਆਪਾਂ ਕਾਰਜ ਜ਼ਰੂਰ ਜ਼ਰੂਰ ਸ਼ੁਰੂ ਕਰਾਂਗੇ। ਪਹਿਲਾਂ ਇਹ ਦੋ ਰੰਭੇ ਜਿਹੜੇ ਪੂਰੇ ਹੋ ਜਾਣ। ਜਿਹੜਾ ਸ਼ਾਹਪੁਰ ਜਾਜਨ ਘਰ ਬਣ ਰਿਹਾ ਸੀ ਉਹਦਾ ਖਾਲਸਾ ਜੀ ਲੈਂਟਰ ਖੁੱਲ੍ਹ ਗਿਆ, ਹੁਣ ਇਲੈਕਟ੍ਰੀਸ਼ਨ ਦਾ ਕੰਮ ਹੋਵੇਗਾ, ਫਿਰ ਉਹਦਾ ਪਲਸਤਰ ਹੋਵੇਗਾ, ਫਿਰ ਆਪਾਂ ਉਹਨਾਂ ਨੂੰ ਆਪਦੇ ਘਰ ਵਿੱਚ ਉਹਨਾਂ ਦੇ ਬਿਠਾ ਕੇ ਆਪਾਂ ਉਹਨਾਂ ਨੂੰ ਫਤਿਹ ਬੁਲਾ ਦੇਣੀ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਸੋ ਆਪ ਸੰਗਤਾਂ ਦਾ ਧੰਨਵਾਦ ਹੈ ਖਾਲਸਾ ਜੀ, ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਸੇਵਾ ਕੀਤੀ, ਮਹਾਰਾਜ ਉਹਨਾਂ ਨੂੰ ਬਹੁਤ ਬੇਅੰਤ ਭੰਡਾਰੇ ਬਖਸ਼ਣ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਸਾਰਿਆਂ ਦੀ ਕਰਨ, ਭੁੱਲਾਂ ਦੀ ਖਿਮਾ ਖਾਲਸਾ ਜੀ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।